ਹਮਾਸ ਦੇ ਮੁਖੀ ਇਸਮਾਇਲ ਹਨੀਆ ਦੀ ਮੌਤ ਦੇ ਨਾਲ ਪੂਰੇ ਮਿਡਲ ਈਸਟ ਦੇ ਵਿੱਚ ਇੱਕ ਵਾਰ ਦੁਬਾਰ ਤੋਂ ਜਿਹੜੀ ਹੈਗੀ ਆ ਉਹ ਜਿਹੜੀ ਜੰਗ ਚੱਲ ਰਹੀ ਆ, ਉਸ ਦੇ ਵਿੱਚ ਇੱਕ ਨਵੀਂ ਗਰਮਜੋਸ਼ੀ ਆ ਗਈ ਹੈ। ਇਹਨਾਂ ਦਾ ਕਤਲ ਕੀਤਾ ਗਿਆ ਜਦੋਂ ਇਹ ਈਰਾਨ ਦੇ ਵਿੱਚ ਇੱਕ ਸਟੇਟ ਗੈਸਟ ਦੇ ਤੌਰ ਤੇ ਉੱਥੋਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਗਏ ਸੀ। ਇਸਮਾਇਲ ਹਨੀਆ ਜਿਹੜੇ ਨੇ ਉਹ ਹਮਾਸ ਦੇ ਪੋਲੀਟੀਕਲ ਵਿੰਗ ਦੇ ਮੁਖੀ ਸੀ। ਰਾਤ ਨੂੰ ਦੋ ਵਜੇ ਇੱਕ ਏਅਰ ਸਟ੍ਰਾਈਕ ਦੇ ਨਾਲ ਉਹਨਾਂ ਦਾ ਜਿਹੜਾ ਕਤਲ ਹੈ ਉਹ ਕੀਤਾ ਗਿਆ। ਇਹਨਾਂ ਦੇ ਕਤਲ ਤੋਂ ਬਾਅਦ ਇਹ ਜਿਹੜੀ ਸਾਰੀ ਜੰਗ ਹੈ ਉਹ ਇੱਕ ਨਵੇਂ ਆਯਾਮ ਦੇ ਵਿੱਚ ਪਹੁੰਚ ਗਈ ਹੈ, ਜਿੱਥੇ ਸੀਜ਼ ਫਾਇਰ ਦੀਆਂ ਗੱਲਾਂ ਹੋ ਰਹੀਆਂ ਸੀ ਤੇ ਹੁਣ ਇਹ ਇੱਕ ਫੁੱਲ ਸਕੇਲ ਵਾਰ ਦੇ ਵਿੱਚ ਬਦਲ ਜਾਣ ਦੀ ਜਿਹੜੀ ਇਹਦਾ ਖਦਸ਼ਾ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਗੁਰਸ਼ਮਸ਼ੀਰ ਸਿੰਘ। ਹਮਾਸ ਦੇ ਮੁਖੀ ਇਸਮਾਇਲ ਹਨੀਆ ਦੀ ਮੌਤ ਦੇ ਨਾਲ ਪੂਰੇ ਮਿਡਲ ਈਸਟ ਦੇ ਵਿੱਚ ਇੱਕ ਵਾਰ ਦੁਬਾਰ ਤੋਂ ਜਿਹੜੀ ਹੈਗੀ ਆ ਉਹ ਜਿਹੜੀ ਜੰਗ ਚੱਲ ਰਹੀ ਆ, ਉਸ ਦੇ ਵਿੱਚ ਇੱਕ ਨਵੀਂ ਗਰਮਜੋਸ਼ੀ ਆ ਗਈ ਹੈ। ਇਹਨਾਂ ਦਾ ਕਤਲ ਕੀਤਾ ਗਿਆ ਜਦੋਂ ਇਹ ਈਰਾਨ ਦੇ ਵਿੱਚ ਇੱਕ ਸਟੇਟ ਗੈਸਟ ਦੇ ਤੌਰ ਤੇ ਉੱਥੋਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਗਏ ਸੀ। ਤਾਂ ਇਸਮਾਇਲ ਹਨੀਆ ਜਿਹੜੇ ਨੇ ਉਹ ਹਮਾਸ ਦੇ ਪੋਲੀਟੀਕਲ ਵਿੰਗ ਦੇ ਮੁਖੀ ਸੀ। ਤਾਂ ਜਿਸ ਵੇਲੇ ਉਹ ਰਾਤ ਨੂੰ ਜਿੱਥੇ ਉਹਨਾਂ ਦੀ ਠਹਿਰਗਾਹ ਸੀ ਉੱਥੇ ਉਹ ਆਰਾਮ ਕਰ ਰਹੇ ਸੀ, ਤਾਂ ਰਾਤ ਨੂੰ ਦੋ ਵਜੇ ਇੱਕ ਏਅਰ ਸਟ੍ਰਾਈਕ ਦੇ ਨਾਲ ਉਹਨਾਂ ਦਾ ਜਿਹੜਾ ਕਤਲ ਹੈ ਉਹ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦਾ ਇੱਕ ਅੰਗ ਰੱਖਿਅਕ ਜਿਹੜਾ ਹੈ ਉਹ ਵੀ ਮਾਰਿਆ ਗਿਆ। ਤਾਂ ਇਸਮਾਇਲ ਹਨੀਆ ਦੀ ਜਿਹੜੀ ਕਿਲਿੰਗ ਹੈ, ਜਿਹੜੀ ਅਸੈਸੀਨੇਸ਼ਨ ਹੈ, ਇਹ ਜੋ ਪੈਲਸਟੀਨੀਅਨ ਰੈਜ਼ਿਸਟੈਂਸ ਲੀਡਰਸ਼ਿਪ ਹੈ ਉਸ ਦੇ ਵਿੱਚ ਇੱਕ ਬਹੁਤ ਚੋਟੀ ਦੇ ਆਗੂ ਸੀਗੇ ਜਿਨ੍ਹਾਂ ਦਾ ਕਤਲ ਕੀਤਾ ਗਿਆ। ਤੇ ਇਹਨਾਂ ਦੇ ਕਤਲ ਤੋਂ ਬਾਅਦ ਇਹ ਜਿਹੜੀ ਸਾਰੀ ਜੰਗ ਹੈ ਉਹ ਇੱਕ ਨਵੇਂ ਆਯਾਮ ਦੇ ਵਿੱਚ ਪਹੁੰਚ ਗਈ ਹੈ, ਜਿੱਥੇ ਸੀਜ਼ ਫਾਇਰ ਦੀਆਂ ਗੱਲਾਂ ਹੋ ਰਹੀਆਂ ਸੀ ਤੇ ਹੁਣ ਇਹ ਇੱਕ ਫੁੱਲ ਸਕੇਲ ਵਾਰ ਦੇ ਵਿੱਚ ਬਦਲ ਜਾਣ ਦੀ ਜਿਹੜੀ ਇਹਦਾ ਖਦਸ਼ਾ ਹੈ ਕਿ ਪੂਰੇ ਵੈਸਟ ਏਸ਼ੀਆ ਜਿਹੜਾ ਖਿੱਤਾ ਹੈਗਾ ਉਹ ਫੁੱਲ ਫਲੈਜ ਇੱਕ ਵਾਰ ਦੇ ਵਿੱਚ ਤਬਦੀਲ ਹੋ ਜਾਏਗਾ। ਤੇ ਜੇ ਅਸੀਂ ਇਸਮਾਇਲ ਹਨੀਆ ਦੀ ਜਿਹੜੀ ਜ਼ਾਤੀ ਲਾਈਫ ਹੈ ਉਸ ਦੇ ਉੱਤੇ ਝਾਤ ਮਾਰੀਏ ਤਾਂ ਬੜੀ ਇੰਟਰਸਟਿੰਗ ਹੈ ਕਿ ਜਿਹੜੇ ਦੂਸਰੇ ਪੈਲਸਟੀਨੀਅਨ ਨੇ ਸਿੰਸ ਨਾਈਨਟੀਨ ਫੋਰਟੀ ਏਟ ਜਿਸ ਤਰ੍ਹਾਂ ਉਹ ਜਿਹੜਾ ਸਟਰਗਲ ਕਰ ਰਿਹਾ, ਉਸੇ ਤਰ੍ਹਾਂ ਇਹਨਾਂ ਦੀ ਜਿਹੜੀ ਲਾਈਫ ਆ ਉਹ ਵੀ ਇੱਕ ਸਟਰਗਲ ਦੇ ਵਿੱਚ ਰਹੀ ਹੈ। ਤਾਂ ਇਹਨਾਂ ਦਾ ਜਿਹੜਾ ਜਨਮ ਆ ਉਹ ਇੱਕ ਰਿਫਿਊਜੀ ਕੈਂਪ ਦੇ ਵਿੱਚ ਹੋਇਆ ਗਾਜ਼ਾ ਦੇ ਵਿੱਚ। ਤਾਂ ਉਹ ਰਿਫਿਊਜੀ ਕੈਂਪ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਤੇ ਉਸ ਤੋਂ ਬਾਅਦ ਐਜ਼ ਅ ਸਟੂਡੈਂਟ ਐਕਟਿਵਿਸਟ ਜਿਹੜਾ ਇਹਨਾਂ ਨੇ ਆਪਣਾ ਪੋਲੀਟੀਕਲ ਕਰੀਅਰ ਜਿਹੜਾ ਹੈਗਾ ਗਾਜ਼ਾ ਸਿਟੀ ਯੂਨੀਵਰਸਿਟੀ ਦੇ ਵਿੱਚ, ਇਸਲਾਮ ਸਿਟੀ ਯੂਨੀਵਰਸਿਟੀ ਦੇ ਵਿੱਚ ਸ਼ੁਰੂ ਕੀਤਾ ਗਾਜ਼ਾ ਦੇ ਵਿੱਚ। ਤੇ ਉੱਥੋਂ ਇਹਨਾਂ ਨੇ ਹੌਲੀ ਹੌਲੀ ਕਰਕੇ ਆਪਣਾ ਜਿਹੜਾ ਜਦੋਂ ਐਕਟਿਵਿਜ਼ਮ ਸ਼ੁਰੂ ਕਰਦੇ ਨੇ ਤਾਂ ਉਹ ਜਿਹੜਾ ਦੌਰ ਹੈ ਸਾਰਾ ਉਹ ਉੱਨੀ ਸੌ ਸਤਾਸੀ ਦਾ ਦੌਰ ਹੈ, ਜਦੋਂ ਕਿ ਇੱਕ ਪਹਿਲੀ ਅਪਰਾਈਜ਼ਿੰਗ ਹੁੰਦੀ ਹੈ ਇਜ਼ਰਾਈਲ ਦੇ ਆਕੂਪੇਸ਼ਨ ਦੇ ਖਿਲਾਫ ਪੈਲਸਟੀਨੀਅਨਸ ਦੀ, ਜਿਹਨੂੰ ਫਸਟ ਇੰਤਫਾਦਾ ਕਿਹਾ ਜਾਂਦਾ। ਇੰਤਫਾਦਾ ਇੱਕ ਅਰੈਬਿਕ ਵਰਡ ਹੈਗਾ ਤੇ ਜਿਹਦੇ ਵਿੱਚ ਇੱਕ ਕਹਿ ਸਕਦੇ ਹਾਂ ਇੱਕ ਨਵੀਂ ਇੱਕ ਬਗਾਵਤ ਜਿਹੜੀ ਹੈ ਉੱਠਦੀ ਹੈ, ਜਦੋਂ ਉਹਨੂੰ ਇੰਤਫਾਦਾ ਕਿਹਾ ਜਾਂਦਾ। ਤਾਂ ਫਸਟ ਇੰਤਫਾਦਾ ਜਦੋਂ ਹੁੰਦਾ, ਉਦੋਂ ਇਸਮਾਇਲ ਹਨੀਆ ਜਿਹੜੇ ਨੇ ਉਹ ਆਪਣਾ ਪੋਲੀਟੀਕਲ ਕਰੀਅਰ ਸ਼ੁਰੂ ਕਰਦੇ ਨੇ। ਤਾਂ ਉਸ ਦੇ ਨਾਲ ਹੀ ਇਹਨਾਂ ਦੇ ਉੱਤੇ ਜਿਹੜਾ ਹੈਗਾ ਆ ਉਹ ਇਜ਼ਰਾਈਲ ਦਾ ਜਿਹੜਾ ਨਜ਼ਰ ਜਾਂਦੀ ਹੈ ਤੇ ਇਜ਼ਰਾਈਲ ਦੀ ਸਰਕਾਰ ਦੇ ਵੱਲੋਂ ਇਹਨਾਂ ਨੂੰ ਇੰਪ੍ਰਿਜ਼ਨ ਕੀਤਾ ਜਾਂਦਾ ਤੇ ਸਾਲ ਦੋ ਉੱਨੀ ਸੌ ਬਾਨਵੇਂ ਦੇ ਵਿੱਚ ਇਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਲੈਬਨਾਨ ਦੇ ਵਿੱਚ। ਲੈਬਨਾਨ ਦੇ ਵਿੱਚ ਇਹ ਡਿਪੋਰਟ ਹੋ ਜਾਂਦੇ ਨੇ। ਉੱਨੀ ਸੌ ਤਰਾਨਵੇਂ ਦੇ ਵਿੱਚ ਇਹ ਵਾਪਸ ਆਉਂਦੇ ਨੇ। ਉਸ ਟਾਈਮ ਤੇ ਇੱਕ ਸਾਲ ਦੇ ਬਾਅਦ ਹੀ ਉਸ ਟਾਈਮ ਤੇ ਓਸਲੋ ਅਕੋਰਡ ਜਿਹੜੇ ਨੇ ਉਹ ਜਿਹੜੇ ਕਿ ਪੈਲਸਟੀਨੀਅਨ ਅਥਾਰਟੀ ਦੇ ਵੱਲੋਂ ਇਜ਼ਰਾਈਲ ਦੇ ਨਾਲ ਜੋ ਅਮਰੀਕਾ ਦੀ ਸਾਲਸੀ ਤੋਂ ਬਾਅਦ ਜਿਹੜੇ ਅਕੋਰਡ ਕੀਤੇ ਗਏ ਸੀ, ਉਸ ਅਕੋਰਡ ਨੂੰ ਜਦੋਂ ਸਾਈਨ ਕੀਤੇ ਜਾਂਦੇ ਨੇ ਤੇ ਵਾਪਸ ਆਉਂਦੇ ਨੇ ਇਸਮਾਇਲ ਹਨੀਆ। ਤਾਂ ਇਸਮਾਇਲ ਹਨੀਆ ਜਿਹੜੇ ਨੇ ਇਸੇ ਤਰ੍ਹਾਂ ਇਹ ਲਗਾਤਾਰ ਟਾਰਗੇਟ ਤੇ ਰਹਿੰਦੇ ਨੇ ਤੇ ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜੀ ਹੈਗੀ ਆ ਇੱਕ ਅਸੈਸੀਨੇਸ਼ਨ ਅਟੈਂਪਟ ਜਿਹੜੀ ਹੈ ਇਹ ਸਰਵਾਈਵ ਕਰਦੇ ਨੇ। ਜਿਹੜੇ ਕਿ ਹਮਾਸ ਦੇ ਫਾਊਂਡਰ ਸੀ, ਉਹਨਾਂ ਦੇ ਨਾਲ ਇੱਕ ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਅਸੈਸੀਨੇਸ਼ਨ ਅਟੈਂਪਟ ਜਿਹੜੀ ਹੈ ਇਹ ਸਰਵਾਈਵ ਕਰ ਜਾਂਦੇ ਨੇ। ਉਸ ਤੋਂ ਬਾਅਦ ਜਿਹੜੇ ਕਿ ਇਹਨਾਂ ਦਾ ਜਿਹੜਾ ਅੱਗੇ ਜਿਹੜੀ ਇਹਨਾਂ ਦੀ ਪ੍ਰਮੋਸ਼ਨ ਹੁੰਦੀ ਰਹਿੰਦੀ ਹੈ ਜੋ ਜੋ ਹਮਾਸ ਦੀ ਜਥੇਬੰਦੀ ਦੇ ਵਿੱਚ, ਤਾਂ ਸਾਲ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਵੋਟਾਂ ਪੈਂਦੀਆਂ ਨੇ ਗਾਜ਼ਾ ਦੇ ਵਿੱਚ, ਇੱਕ ਕਾਫੀ ਸਾਲਾਂ ਬਾਅਦ ਇੱਕ ਇਲੈਕਸ਼ਨ ਕਰਵਾਈ ਜਾਂਦੀ ਹੈ ਪੈਲਸਟੀਨੀਅਨ ਅਥਾਰਟੀ ਦੀ ਤੇ ਜਿਹੜੀ ਕਿ ਹਮਾਸ ਦੇ ਵੱਲੋਂ ਲੜੀ ਜਾਂਦੀ ਹੈ ਤੇ ਹਮਾਸ ਜਿਹੜੀ ਹੈ ਉਹ ਗਾਜ਼ਾ ਦੇ ਵਿੱਚ ਉਹ ਇਲੈਕਸ਼ਨ ਜਿੱਤ ਜਾਂਦੀ ਹੈ ਵੱਡੇ ਪੱਧਰ ਤੇ। ਤਾਂ ਇਸਲਾ ਤਾਂ ਉਸ ਗਾਜ਼ਾ ਦੇ ਜਿਹੜੇ ਪੈਲਸਟੀਨੀਅਨ ਅਥਾਰਟੀ ਦੇ ਜਿਹੜੇ ਪ੍ਰਾਈਮ ਮਿਨਿਸਟਰ ਬਣਾਇਆ ਜਾਂਦਾ ਤਾਂ ਉਹ ਇਸਮਾਇਲ ਹਨੀਆ ਨੂੰ ਬਣਾਇਆ ਜਾਂਦਾ। ਹਾਲਾਂਕਿ ਉਹ ਜਿਹੜੀ ਗਵਰਨਮੈਂਟ ਹੈ ਉਹ ਇੱਕ ਸਾਲ ਹੀ ਰਹਿੰਦੀ ਹੈ, ਉਸ ਤੋਂ ਬਾਅਦ ਉਹ ਗਵਰਨਮੈਂਟ ਨੂੰ ਵੈਸਟਰਨ ਜਿਹੜੀਆਂ ਨੇਸ਼ਨਸ ਨੇ ਤੇ ਇਜ਼ਰਾਈਲ ਹੈ ਉਹ ਨਹੀਂ ਮੰਨਦਾ ਹੈਗਾ, ਤੇ ਇਸ ਕਰਕੇ ਉਹ ਗਵਰਨਮੈਂਟ ਤੋੜ ਦਿੱਤੀ ਜਾਂਦੀ ਹੈ ਕਿਉਂਕਿ ਉਹਦੇ ਵਿੱਚ ਹਮਾਸ ਦੀ ਅਕਸਰੀਅਤ ਹੁੰਦੀ ਹੈ। ਤਾਂ ਇਸ ਦੇ ਨਾਲ ਹੀ ਫਿਰ ਜੋ ਇਹ ਲਗਾਤਾਰ ਹਮਾਸ ਦੇ ਵਿੱਚ ਇਸ ਤਰ੍ਹਾਂ ਇੱਕ ਮੁੱਖ ਆਗੂ ਦੇ ਤੌਰ ਤੇ ਵਿਚਰਦੇ ਨੇ, ਪਰ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੂੰ ਹਮਾਸ ਦੇ ਪੋਲੀਟੀਕਲ ਵਿੰਗ ਬਿਊਰੋ ਦਾ ਹੈੱਡ ਬਣਾ ਦਿੱਤਾ ਜਾਂਦਾ, ਮੁਖੀ ਬਣਾ ਦਿੱਤਾ ਜਾਂਦਾ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ। ਸਾਲ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਲਗਾਤਾਰ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਹ ਜਿਹੜੇ ਹੈਗੇ ਆ ਉਹ ਗਾਜ਼ਾ ਤੋਂ ਬਾਹਰ ਰਹਿ ਰਹੇ ਆ ਕਿਉਂਕਿ ਇਹਨਾਂ ਨੂੰ ਅਸੈਸੀਨੇਸ਼ਨ ਦੀ ਖਤਰਾ ਹੈਗਾ ਇਜ਼ਰਾਈਲ ਤੋਂ। ਤਾਂ ਸਾਲ ਦੋ ਹਜ਼ਾਰ ਉੱਨੀ ਤੋਂ ਇਹ ਕਤਰ ਦੇ ਵਿੱਚ ਰਹਿ ਰਹੇ ਸੀ, ਜ਼ਿਆਦਾਤਰ ਕਤਰ ਦੇ ਵਿੱਚ ਇਹ ਰਹਿ ਰਹੇ ਸੀਗੇ। ਤਾਂ ਉੱਥੇ ਇਹ ਚੀਫ ਨਿਗੋਸ਼ੀਏਟਰ ਜਿਹੜੇ ਸੀਗੇ ਇਜ਼ਰਾਈਲ ਤੇ ਪੈਲਸਟੀਨ ਦੇ ਦਰਮਿਆਨ, ਜੋ ਵੈਸਟ ਏਸ਼ੀਆ ਦੇ ਵਿੱਚ ਚਾਹੇ ਈਰਾਨ ਦੇ ਹਵਾਲੇ ਨਾਲ, ਸੀਰੀਆ ਦੇ ਹਵਾਲੇ ਨਾਲ ਜਿਹੜੀ ਵੀ ਸੋਰਿਸ਼ ਚੱਲ ਰਹੀ ਆ, ਉਸ ਦੇ ਵਿੱਚ ਇੱਕ ਨਿਗੋਸੀਏਸ਼ਨ ਦੇ ਲਈ ਇੱਕ ਸੀਜ਼ ਫਾਇਰ ਦੀ ਜਿਹੜੀ ਗੱਲਬਾਤ ਹੈ ਉਸ ਦੇ ਵਿੱਚ ਇੱਕ ਕੀ ਪਲੇਅਰ ਹੁੰਦੇ ਨੇ, ਤਾਂ ਜਿਹੜਾ ਕਤਰ ਦੀ ਰਹਿਨੁਮਾਈ ਦੇ ਵਿੱਚ ਕੀਤਾ ਜਾਂਦਾ। ਤਾਂ ਸਾਲ ਜਿਹੜੀ ਕਿ ਹੁਣ ਜਿਹੜੀ ਲਿਬਰੇਸ਼ਨ ਵਾਰ ਚੱਲ ਰਹੀ ਸੀ, ਜਦੋਂ ਕਿ ਸਾਲ ਦੋ ਹਜ਼ਾਰ ਤੇਈ ਦੇ ਅਕਤੂਬਰ ਮਹੀਨੇ ਦੇ ਵਿੱਚ ਇੱਕ ਫੁੱਲ ਫਲੈਜ ਅਟੈਕ ਜਿਹੜਾ ਕੀਤਾ ਜਾਂਦਾ ਇਜ਼ਰਾਈਲ ਦੇ ਵਿੱਚ, ਜਿਸ ਦੇ ਵਿੱਚ ਇਜ਼ਰਾਈਲ ਦਾ ਕਹਿਣਾ ਹੈ ਇਹ ਹੈ ਵੀ ਇਸ ਦੇ ਵਿੱਚ ਬਾਰਾਂ ਸੌ ਜਿਹੜੇ ਜਿਹੜੇ ਇਜ਼ਰਾਈਲੀ ਨਾਗਰਿਕ ਨੇ ਉਹਨਾਂ ਦੀ ਜਾਨ ਗਈ ਹੈ। ਉਸ ਦਿਨ, ਉਸ ਅਕਤੂਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਵੀ ਲਗਾਤਾਰ ਇਹ ਇੱਕ ਲਗਾਤਾਰ ਰਹਿ ਰਹੇ ਸੀਗੇ ਉੱਥੇ ਆਪਣੇ ਕਤਰ ਦੇ ਵਿੱਚ। ਤੇ ਇਹਨਾਂ ਤੇ ਇੱਕ ਇਲਜ਼ਾਮ ਵੀ ਲੱਗਦਾ ਸੀ ਕਿ ਜਦੋਂ ਇੱਕ ਫੁੱਲ ਫਲੈਜ ਵਾਰ ਦੇ ਵਿੱਚ ਹੈਗਾ ਗਾਜ਼ਾ ਜਾਂ ਹਮਾਸ, ਤਾਂ ਉਦੋਂ ਇਹ ਉਸ ਜਿਹੜਾ ਬੈਟਲ ਗਰਾਊਂਡ ਹੈ ਉਸ ਤੋਂ ਬਾਹਰ ਰਹਿ ਰਹੇ ਆ ਜਾਂ ਉਸ ਤੋਂ ਐਬਸੈਂਟ ਨੇ, ਪਰ ਇਹ ਕਤਰ ਦੇ ਵਿੱਚ ਜ਼ਿਆਦਾਤਰ ਰਹਿ ਕੇ ਜਿਹੜਾ ਹੈਗਾ ਆ ਉਸ ਨੂੰ ਮੋਨੀਟਰ ਕਰ ਰਹੇ ਸੀ। ਤਾਂ ਇਹ ਲਗਾਤਾਰ ਉਸਥੋਂ ਦੀ ਜਿਹੜੀ ਹੁਣ ਪਿਛਲੇ ਦਿਨਾਂ ਦੇ ਵਿੱਚ ਜੋ ਕਮਲਾ ਹੈਰਿਸ, ਜਿਹੜੇ ਕਿ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਨੇ ਡੈਮੋਕ੍ਰੈਟਿਕ ਪਾਰਟੀ ਦੇ ਯੂ ਐਸ ਦੇ ਵਿੱਚ, ਉਹਨਾਂ ਦੇ ਵੱਲੋਂ ਵੀ ਇਸ਼ਾਰਾ ਦਿੱਤਾ ਗਿਆ ਸੀ ਕਿ ਸੀਜ਼ ਫਾਇਰ ਕੀਤੀ ਜਾਣੀ ਚਾਹੀਦੀ ਹੈ। ਤਾਂ ਇੱਕ ਸੀਜ਼ ਫਾਇਰ ਬੈਕ ਚੈਨਲ ਦੇ ਰੂਪ ਦੇ ਵਿੱਚ ਇਜ਼ਰਾਈਲ ਪੈਲੇਸਟੀਨ ਤੇ ਕਤਰ ਦੀ ਜਿਹੜੀ ਜਿਹੜੀ ਸਾਲਸੀ ਆ ਉਸ ਦੇ ਮੱਦੇਨਜ਼ਰ ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਇੱਕ ਪੀਸ ਡੀਲ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਉਹਦੇ ਵਿੱਚ ਮੇਨ ਨੈਗੋਸ਼ੀਏਟਰ ਜਿਹੜੇ ਨੇ ਇਹ ਜਿਹੜੇ ਇਸਮਾਈਲ ਹਨੀਆ ਮੰਨੇ ਜਾਂਦੇ ਸੀ। ਇਹ ਇੱਕ ਹਾਰਡਲਾਈਨਰ ਵੀ ਸੀਗੇ, ਆਰਮਡ ਸਟਰਗਲ ਦੇ ਵਿੱਚ ਵੀ ਯਕੀਨ ਰੱਖਦੇ ਸੀ, ਉਸ ਦੇ ਨਾਲ ਹੀ ਇਹ ਪ੍ਰੈਗਮੈਟਿਕ ਸਨ ਤੇ ਇਹ ਜੋ ਨਿਗੋਸੀਏਸ਼ਨ ਦੀਆਂ ਲੋੜਾਂ ਹੁੰਦੀਆਂ ਨੇ ਉਸ ਨੂੰ ਵੀ ਬਾਖੂਬੀ ਸਮਝਦੇ ਸੀ ਤੇ ਇਸ ਕਰਕੇ ਕੀ ਨਿਗੋਸ਼ੀਏਟਰ ਰਹੇ ਨੇ। ਤਾਂ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੇ ਤਿੰਨ ਲੜਕੇ ਤੇ ਚਾਰ ਇਹਨਾਂ ਦੇ ਗ੍ਰੈਂਡ ਚਿਲਡਰਨ, ਪੋਤੇ ਪੋਤੀਆਂ ਜਿਹੜੇ ਨੇ, ਉਹ ਇਜ਼ਰਾਈਲੀ ਏਅਰ ਸਟ੍ਰਾਈਕ ਦੇ ਵਿੱਚ ਮਾਰੇ ਗਏ ਸੀ। ਤੇ ਜਦੋਂ ਇਹਨਾਂ ਨੂੰ ਇਹ ਪੁੱਛਿਆ ਗਿਆ ਤਾਂ ਇਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਹੋਰਨਾਂ ਪੈਲਸ ਫਿਲਸਤੀਨੀਆਂ ਦੇ ਜਿਹੜੇ ਜਿਹੜੇ ਪਰਿਵਾਰਜਨਕ ਨੇ ਮਾਰੇ ਗਏ ਨੇ, ਉਸੇ ਤਰ੍ਹਾਂ ਮੇਰੇ ਵੀ ਮਾਰੇ ਗਏ ਨੇ। ਤਾਂ ਇਹਨਾਂ ਨੇ ਬੜੀ ਬਹਾਦਰੀ ਦੇ ਨਾਲ ਉਹ ਜਿਹੜਾ ਸਾਰਾ ਪੱਖ ਸੀ, ਉਹ ਜਿਹੜਾ ਜਿਹੜਾ ਸਾਰਾ ਲੋਸ ਸੀ, ਉਹਨੂੰ ਝੱਲਿਆ ਸੀਗਾ। ਤੋ ਇਸ ਤਰ੍ਹਾਂ ਹੀ ਇਹ ਲਗਾਤਾਰ ਅੱਖ ਮਚੌੜੀ ਜਿਹੜੀ ਲੁਕਣ ਮਿੱਟੀ ਚੱਲ ਰਹੀ ਸੀ। ਤਾਂ ਅਖੀਰ ਤੀਹ ਜੁਲਾਈ ਦੇ ਦੀ ਰਾਤ ਵਾਲੇ ਦਿਨ ਰਾਤ ਨੂੰ ਜਿਹੜਾ ਈਰਾਨ ਦੇ ਵਿੱਚ ਸਵੇਰੇ ਦੋ ਵਜੇ ਜਿਹੜੀ ਏਅਰ ਸਟ੍ਰਾਈਕ, ਇੱਕ ਏਅਰ ਸਟ੍ਰਾਈਕ ਦੇ ਨਾਲ ਇਹਨਾਂ ਦੀ ਜਿਹੜੀ ਹੱਤਿਆ ਆ ਉਹ ਕੀਤੀ ਕਰ ਦਿੱਤੀ ਜਾਂਦੀ ਆ। ਹਾਲਾਂਕਿ ਈਰਾਨ ਨੇ ਤੇ ਹਮਾਸ ਨੇ ਅਲੈਜ ਕੀਤਾ, ਇਹ ਇਲਜ਼ਾਮ ਲਾਇਆ ਕਿ ਇਹ ਜਿਹੜੀ ਅਸੈਸੀਨੇਸ਼ਨ ਹੈ ਉਹ ਇਜ਼ਰਾਈਲ ਦੇ ਵੱਲੋਂ ਕੀਤੀ ਗਈ ਹੈ, ਪਰ ਇਜ਼ਰਾਈਲੀ ਫੋਰਸਿਸ ਦੇ ਵੱਲੋਂ ਇਸ ਕਿਸਮ ਦੀ ਕੋਈ ਕਨਫਰਮੇਸ਼ਨ ਨਹੀਂ ਕੀਤੀ ਗਈ, ਉਹਨਾਂ ਨੇ ਇਸ ਦੀ ਕੋਈ ਜ਼ਿੰਮੇਵਾਰੀ ਨਹੀਂ ਓਟੀ ਹੈਗੀ। ਹਾਲਾਂਕਿ ਇਜ਼ਰਾਈਲ ਦੀ ਜਿਹੜੀ ਜਿਹੜੀ ਸਰਕਾਰ ਹੈ, ਉੱਥੋਂ ਦੇ ਜਿਹੜੇ ਮੰਤਰੀ ਨੇ, ਕੁਝ ਮੰਤਰੀਆਂ ਨੇ ਇਹਨੂੰ ਸੈਲੀਬ੍ਰੇਟ ਕੀਤਾ ਸੋਸ਼ਲ ਮੀਡੀਆ ਦੇ ਉੱਤੇ, ਪਰ ਆਫੀਸ਼ੀਅਲੀ ਜਿਹੜੀਆਂ ਇਜ਼ਰਾਈਲੀ ਡਿਫੈਂਸ ਫੋਰਸਿਸ ਨੇ ਉਹਨਾਂ ਦੇ ਵੱਲੋਂ ਜਿਹੜੀ ਇਹ ਜਿਹੜੀ ਜ਼ਿੰਮੇਵਾਰੀ ਆ ਉਹ ਨਹੀਂ ਓਟੀ ਗਈ ਹੈਗੀ। ਹਾਲਾਂਕਿ ਇਹਦਾ ਬਹੁਤ ਜ਼ਿਆਦਾ ਵੱਡਾ ਐਮਬੈਰਸਮੈਂਟ ਹੈਗਾ ਈਰਾਨ ਦੇ ਵਾਸਤੇ, ਕਿਉਂਕਿ ਈਰਾਨ ਦੇ ਵਿੱਚ ਉਹ ਇੱਕ ਸਟੇਟ ਗੈਸਟ ਦੇ ਤੌਰ ਤੇ ਸੀਗੇ। ਤੇ ਜੇ ਹੁਣ ਆਪਾਂ ਇਹ ਸਮਝੀਏ ਕਿ ਇਹਨਾਂ ਦੀ ਜਿਹੜੀ ਵੱਡੀ ਕਿਲਿੰਗ ਹੋਈ ਹੈ ਇਸਮਾਈਲ ਹਨੀਆ ਦੀ, ਇਹ ਜਿਹੜੀ ਕਿਲਿੰਗ ਤੋਂ ਪਹਿਲਾਂ ਹੀ ਇੱਕ ਬੈਰੂਤ ਦੇ ਵਿੱਚ ਵੀ, ਜਿਹੜੀ ਲੈਬਨਾਨ ਦੀ ਰਾਜਧਾਨੀ ਆ, ਉੱਥੇ ਵੀ ਇੱਕ ਹਿਜ਼ਬੁੱਲਾ ਦੇ ਜਿਹੜੇ ਵੱਡੇ ਕਮਾਂਡਰ ਨੇ ਉਹਨਾਂ ਨੂੰ ਮਾਰਿਆ ਗਿਆ ਸੀ। ਚੌਵੀ ਘੰਟਿਆਂ ਦੇ ਵਿੱਚ ਦੋ ਵੱਡੇ ਜਿਹੜੀਆਂ ਕਿਲਿੰਗ ਨੇ ਇਜ਼ਰਾਈਲ ਦੇ ਵੱਲੋਂ ਕੀਤੀਆਂ ਗਈਆਂ ਨੇ। ਹਾਲਾਂਕਿ ਉਸ ਦੀ ਜ਼ਿੰਮੇਵਾਰੀ ਲਈ ਗਈ ਹੈ, ਪਰ ਇਜ਼ਰਾਈਲ ਨੇ ਇਸਮਾਈਲ ਹਨੀਆ ਦੀ ਜਿਹੜੀ ਅਸੈਸੀਨੇਸ਼ਨ ਹੈ ਉਸ ਦੀ ਜ਼ਿੰਮੇਵਾਰੀ ਨਹੀਂ ਲਈ। ਜੇ ਆਪਾਂ ਇਹ ਸਮਝੀਏ ਕਿ ਹੁਣ ਇਸ ਅਸੈਸੀਨੇਸ਼ਨ ਦਾ ਕੀ ਅਸਰ ਹੋਏਗਾ, ਇਹਦਾ ਅਸਰ ਕੀ ਹੋ ਸਕਦਾ ਹੈ ਵੈਸਟ ਏਸ਼ੀਆ ਦੇ ਸਾਰੇ ਖਿੱਤੇ ਤੇ, ਗਾਜ਼ਾ ਤੇ ਇਜ਼ਰਾਈਲ ਦੀ ਜਿਹੜੀ ਚੱਲ ਰਹੀ ਲੜਾਈ ਹੈ ਉਸ ਦੇ ਉੱਪਰ ਤੇ ਪੂਰੇ ਇਸਲਾਮਿਕ ਵਰਲਡ ਦੇ ਉੱਤੇ। ਇਹ ਕੋਈ ਦੋ ਰਾਵਾਂ ਨਹੀਂ ਹਨ ਕਿ ਜਿਹੜੇ ਇਸਮਾਈਲ ਹਨੀਆ ਨੇ ਉਹ ਬੜੀ ਵੱਡੀ ਜਿਹੜੀ ਪੋਲੀਟੀਕਲ ਫਿਗਰ ਸੀਗੇ, ਤਾਂ ਉਹਨਾਂ ਦੀ ਜਿਹੜੀ ਅਸੈਸੀਨੇਸ਼ਨ ਹੈ ਉਹ ਬਿਲਕੁਲ ਹੀ ਇਗਨੋਰ ਨਹੀਂ ਕੀਤੀ ਜਾਏਗੀ, ਉਸ ਦਾ ਇੱਕ ਨੋਟਿਸ ਲੈਣਾ ਪਏਗਾ। ਤਾਂ ਜਿਹੜਾ ਅਸੀਂ ਦੇਖਿਆ ਕਿ ਇਸੇ ਦੇ ਚੱਲਦਿਆਂ ਜਿਹੜੇ ਈਰਾਨ ਦੇ ਜਿਹੜੇ ਮੁਖੀ ਨੇ, ਜਿਹੜੇ ਸੁਪਰੀਮ ਲੀਡਰ ਨੇ ਅਲੀ ਖਮੈਨੀ, ਉਹਨਾਂ ਦਾ ਜਿਹੜਾ ਸਟੇਟਮੈਂਟ ਆਇਆ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਇਜ਼ਰਾਈਲ ਨੇ ਜਿਹੜੇ ਸਾਡੇ ਸਟੇਟ ਗੈਸਟ ਸੀਗੇ, ਸਾਡੇ ਆਨਰਡ ਗੈਸਟ ਸੀਗੇ, ਉਹਨਾਂ ਨੂੰ ਕਤਲ ਕਰਕੇ ਸਾਡੀ ਲੈਂਡ ਦੇ ਉੱਤੇ ਇੱਕ ਬੜੀ ਵੱਡੀ ਹਿਮਾਕਤ ਕੀਤੀ ਹੈ, ਉਸ ਦਾ ਜਿਹੜਾ ਖਮਿਆਜ਼ਾ ਹੈਗਾ ਉਹ ਇਜ਼ਰਾਈਲ ਨੂੰ ਭੁਗਤਣਾ ਪਏਗਾ ਤੇ ਈਰਾਨ ਜਿਹੜਾ ਹੈਗਾ ਇਸਮਾਈਲ ਹਨੀਆ ਦਾ ਜਿਹੜਾ ਜਿਹੜੀ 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 ਉਹਨਾਂ ਦਾ ਕਤਲ ਹੋਇਆ ਉਸ ਦਾ ਬਦਲਾ ਇਜ਼ਰਾਈਲ ਤੋਂ ਜ਼ਰੂਰ ਲਏਗਾ। ਤੋ ਇਹ ਕਿਸ ਕਿਸਮ ਦਾ ਬਦਲਾ ਹੋਏਗਾ, ਇਹ ਤਾਂ ਹਜੇ ਦੇਖਣ ਵਾਲੀ ਗੱਲ ਹੈ ਕਿ ਇਸ ਦੇ ਉੱਤੇ ਈਰਾਨ ਕਿਸ ਲੈਵਲ ਦੀ ਸਖਤ ਗੀਰ ਅਪਰੋਚ ਰੱਖਦਾ। ਤੋ ਇਸ ਦੇ ਨਾਲ ਹੀ ਜਿਹੜਾ ਈਰਾਨ ਦਾ ਪੱਖ ਦੇਖਣ ਵਾਲਾ, ਉਸ ਦੇ ਨਾਲ ਹੀ ਜਿਹੜੀ ਹਿਜ਼ਬੁੱਲਾ ਹੈ, ਜਿਹੜੀ ਲੈਬਨਾਨ ਦੇ ਵਿੱਚ ਬੈਠੀ ਹੈ, ਇੱਕ ਮਲੀਸ਼ੀਆ ਗਰੁੱਪ ਹੈ, ਸਦਰਨ ਲੈਬਨਾਨ ਦੇ ਵਿੱਚ ਲਗਾਤਾਰ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਤਾਂ ਉਸ ਦਾ ਵੀ ਇਸ ਦੇ ਵਿੱਚ ਈਰਾਨ ਦੇ ਨਾਲ ਸ਼ਾਮਿਲ ਹੋਣਾ ਸੁਭਾਵਿਕ ਮੰਨਿਆ ਜਾ ਰਿਹਾ। ਪਹਿਲਾਂ ਹੀ ਉਹ ਇੱਕ ਆਪਣੇ ਮਲੇਸ਼ੀਆ ਮਲੇਸ਼ੀਆਜ਼ ਦੇ ਨਾਲ ਇੱਕ ਇਨਡਾਇਰੈਕਟ ਵੇ ਦੇ ਨਾਲ ਇਜ਼ਰਾਈਲ ਦੇ ਖਿਲਾਫ ਇਸ ਸਾਰੇ ਖਿੱਤੇ ਦੇ ਵਿੱਚ ਇੱਕ ਮੁਹਿੰਮ ਚਲਾ ਰਹੇ ਨੇ। ਪਰ ਇਹ ਫੁੱਲ ਫਲੈਜ ਹੁਣ ਵਾਰ ਬਣਦੀ ਹੈ ਜਾਂ ਨਹੀਂ ਬਣਦੀ, ਇਹ ਚੀਜ਼ ਦੇਖਣ ਵਾਲੀ ਹੈ। ਪਰ ਇਹ ਚੀਜ਼ ਹੈ ਕਿ ਈਰਾਨ ਦੇ ਇਨਫਲੂਐਂਸ ਦੇ ਨਾਲ ਗਾਜ਼ਾ ਦੇ ਵਿੱਚ ਜਿਹੜਾ ਕਿ ਅਟੈਕ ਹੋਇਆ ਸੀ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ ਵਿੱਚ ਇਹ ਮੰਨਿਆ ਜਾਂਦਾ ਕਿ ਈਰਾਨ ਦੇ ਵੱਲੋਂ ਉਹਦੇ ਵਿੱਚ ਕਾਫੀ ਟ੍ਰੇਨਿੰਗ ਦਿੱਤੀ ਗਈ ਸੀ ਜੋ ਹਮਾਸ ਦੇ ਜਿਹੜੇ ਕਮਾ ਲੜਾਕੇ ਸੀ ਉਹਨਾਂ ਨੂੰ। ਇਸ ਦੇ ਨਾਲ ਹੀ ਲੈਬਨਾਨ, ਯਮਨ, ਇਰਾਕ ਤੇ ਸੀਰੀਆ ਦੇ ਵਿੱਚ ਜਿੰਨੇ ਵੀ ਮਲੀਸ਼ੀਆ ਗਰੁੱਪ ਚੱਲ ਰਹੇ ਨੇ, ਉਹਨੂੰ ਕਿਤੇ ਨਾ ਕਿਤੇ ਈਰਾਨ ਦੀ ਸਪੋਰਟ ਹੈ। ਤਾਂ ਈਰਾਨ ਜਿਹੜਾ ਹੈਗਾ ਇਹਦੇ ਵਿੱਚ ਕੀ ਪਲੇਅਰ ਹੈ ਤੇ ਇਹ ਮੰਨਿਆ ਜਾ ਰਿਹਾ ਕਿ ਇਸ ਅਸੈਸੀਨੇਸ਼ਨ ਤੋਂ ਬਾਅਦ ਇਹ ਪੂਰਾ ਵੈਸਟ ਏਸ਼ੀਆ ਦਾ ਖਿੱਤਾ ਇੱਕ ਫੁੱਲ ਫਲੈਜ ਜਿਹੜੀ ਵਾਰ ਹੈ ਉਸ ਦੀ ਜ਼ਦ ਦੇ ਵਿੱਚ ਆ ਜਾਏਗਾ। ਹਾਲਾਂਕਿ ਈਰਾਨ ਦੇ ਵਾਸਤੇ ਵੀ ਇੰਨਾ ਸੌਖਾ ਨਹੀਂ ਹੈ ਕਿ ਇਸ ਸਾਰੇ ਨੂੰ ਜਿਹੜਾ ਹੈਗਾ ਇਸ ਸਾਰੇ ਨੂੰ ਇੱਕ ਵਾਰ ਦੇ ਵਿੱਚ ਲੈ ਜਾਣਾ, ਇੱਕ ਫੁੱਲ ਫਲੈਜ ਵਾਰ ਦਾ ਡਿਕਲੇਰੇਸ਼ਨ ਕਰ ਦੇਣਾ। ਪਰ ਈਰਾਨ ਜਿਹੜਾ ਹੈਗਾ ਬਿਲਕੁਲ ਵੀ ਕੋਈ ਨਾ ਰੱਦ ਅਮਲ ਕਰੇ ਇਸ ਪੋਜੀਸ਼ਨ 'ਚ ਵੀ ਈਰਾਨ ਨਹੀਂ ਹੈਗਾ ਤੇ ਈਰਾਨ ਨੂੰ ਕੋਈ ਨਾ ਕੋਈ ਜਿਹੜਾ ਹੈਗਾ ਆ ਉਹ ਰੱਦ ਅਮਲ ਕਰਨਾ ਪੈਣਾ, ਕੋਈ ਰਿਐਕਸ਼ਨ ਤਾਂ ਉਹਨਾਂ ਨੂੰ ਦੇਣਾ ਹੀ ਪੈਣਾ। ਤੋ ਇਹ ਹਿਜ਼ਬੁੱਲਾ ਵੀ ਇਜ਼ਰਾਈਲ ਤੇ ਅਟੈਕ ਕਰ ਸਕਦੇ ਨੇ ਤੇ ਇਸ ਦੇ ਨਾਲ ਹੀ ਜਿਹੜੇ ਇਹਨਾਂ ਦੇ ਜਿਹੜੇ ਸਕਸੈਸਰ ਉਹ ਕੌਣ ਹੋਣਗੇ, ਉਹਨਾਂ ਦੇ ਵਿੱਚ ਸਭ ਤੋਂ ਉੱਪਰਲਾ ਨਾਂ ਹੈ ਖਾਲਿਦ ਮਿਸ਼ੈਲ ਦਾ। ਖਾਲਿਦ ਮਿਸ਼ੈਲ ਇਹ ਵੀ ਕਤਰ ਦੇ ਵਿੱਚ ਰਹਿ ਰਹੇ ਆ ਤੇ ਸੈਕਿੰਡ ਇਨ ਕਮਾਂਡ ਸੀਗੇ ਇਸਮਾਈਲ ਹਨੀਆ ਦੇ। ਤਾਂ ਖਾਲਿਦ ਮਿਸ਼ੈਲ ਦਾ ਇਹ ਤੈਅ ਹੈ ਕਿ ਇਹ ਇਹਨਾਂ ਨੇ ਇੱਕ ਜਿਹੜਾ ਹੈਗਾ ਆ ਉਹਨਾਂ ਨੂੰ ਸਕਸੀਡ ਕਰਨਾ ਹੈ, ਉਹਨਾਂ ਦੇ ਉੱਤਰਾਧਿਕਾਰੀ ਬਣਨਾ ਇਸਮਾਇਲ ਹਨੀਆ ਦੇ। ਤਾਂ ਜਿਹੜੇ ਕਿ ਯੋਗਾ ਸਿਨੇਵਰ ਜਿਹੜੇ ਨੇ, ਉਹ ਇਹਨਾਂ ਦੇ ਮਿਲਟਰੀ ਕਮਾਂਡਰ ਬਣੇ ਰਹਿਣਗੇ ਹਮਾਸ ਦੇ ਗਾਜ਼ਾ ਦੇ ਵਿੱਚ। ਤਾਂ ਇਸ ਦੇ ਨਾਲ ਹੀ ਸਵਾਲਾਂ ਦਾ ਸਵਾਲ ਇਹ ਹੈ ਵੀ ਜਿਹੜੀਆਂ ਹੁਣ ਨੈਗੋਸ਼ੀਏਸ਼ਨਸ ਹੋ ਰਹੀਆਂ ਸੀ, ਸੀਜ਼ ਫਾਇਰ ਦੀ ਗੱਲ ਹੋ ਰਹੀ ਸੀ, ਉਹ ਕਿਸੇ ਪਾਸੇ ਜਾਏਗੀ ਜਾਂ ਨਹੀਂ ਜਾਏਗੀ? ਹਾਲ ਫਿਲਹਾਲ ਉਹ ਪਿੱਛੇ ਪੈਂਦੀ ਨਜ਼ਰ ਆ ਰਹੀ ਹੈ। ਇਹ ਤੇ ਇੱਕ ਸੌ ਪੰਦਰਾਂ ਜਿਹੜੇ ਹੋਸਟੇਜਿਸ ਨੇ, ਜਿਹੜੇ ਕਿ ਹਲੇ ਵੀ ਹਮਾਸ ਦੇ ਕਬਜ਼ੇ 'ਚ ਨੇ, ਉਹਨਾਂ ਦੀ ਜਿਹੜੀ ਸਲਾਮਤੀ ਹੈ ਉਸ ਉਹ ਵੀ ਹੁਣ ਖਤਰੇ 'ਚ ਪੈਂਦੀ ਜਾਪਦੀ ਹੈ ਕਿ ਇਜ਼ਰਾਈਲ ਨੇ ਜਿਸ ਲੈਵਲ ਦੀ ਇੱਕ ਪ੍ਰੋਵੋਕੇਟਿਵ ਐਕਟ ਕੀਤਾ ਆ, ਉਸ ਤੋਂ ਬਾਅਦ ਹਮਾਸ ਵੀ ਇਹ ਨਹੀਂ ਚਾਹੇਗਾ ਕਿ ਉਹ ਕਿਸੇ ਕਿਸਮ ਦੀ ਜਿਹੜੀ ਹੋਸਟੇਜ ਐਕਸਚੇਂਜ ਹੈ ਉਹ ਕਰੇ। ਇੱਕ ਸਖਤਗੀਰ ਪੋਸਚਰ ਜਿਹੜਾ ਹੈਗਾ ਆ ਹਮਾਸ ਦੇ ਵੱਲੋਂ ਲਿਆ ਜਾ ਸਕਦਾ। ਇਸ ਦੇ ਨਾਲ ਹੀ ਇਹ ਮੰਨਿਆ ਜਾ ਰਿਹਾ ਕਿ ਇਸ ਕਿਸਮ ਦੀ ਜਿਹੜੀ ਕਾਰਵਾਈ ਕਰਕੇ ਜਿਹੜੇ ਬੈਂਜਾਮਿਨ ਨੇਤਨਯਾਹੂ ਨੇ, ਜਿਹੜੇ ਕਿ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਇੱਕ ਡੋਮੈਸਟਿਕ ਪੋਲਿਟਿਕਸ ਦੇ ਵਿੱਚ ਆਪਣੀ ਜਿਹੜੀ ਡਿਗਰੀ ਪਪੂਲੈਰਿਟੀ ਹੈ ਉਸ ਨੂੰ ਇੱਕ ਵਾਰੀ ਮੁੜ ਤੋਂ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹਨਾਂ ਤੇ ਬਹੁਤ ਸਾਰੇ ਰਿਸ਼ਵਤਖੋਰੀ ਦੇ ਇਲਜ਼ਾਮ ਨੇ, ਬਹੁਤ ਸਾਰੀਆਂ ਇਸ ਇਹਨਾਂ ਗੱਲਾਂ ਦੇ ਇਲਜ਼ਾਮਾਂ ਦੇ ਵਿੱਚ ਉਹ ਘਿਰੇ ਹੋਏ ਨੇ ਕਿ ਬੈਂਜਾਮਿਨ ਨੇਤਨਯਾਹੂ ਦੀ ਜਿਹੜੀ ਪਾਲਿਸੀ ਹੈ ਉਸ ਦੀ ਵਜ੍ਹਾ ਕਰਕੇ ਜਿਹੜੀ ਇਜ਼ਰਾਈਲ ਤੇ ਗਾਜ਼ਾ ਦੀ ਜਿਹੜੀ ਕਨਫਲਿਕਟ ਹੈ ਇਹ ਲਟਕ ਰਹੀ ਹੈ ਤੇ ਇਜ਼ਰਾਈਲ ਇੰਟਰਨੈਸ਼ਨਲ ਲੈਵਲ ਤੇ ਬਦਨਾਮ ਹੋ ਰਿਹਾ ਕਿ ਜੋ ਜੀਨੋਸਾਈਡਲ ਵਾਰ ਇਹਨੇ ਕੀਤੀ ਹੋਈ ਹੈ। ਪਰ ਜੋ ਬੈਂਜਾਮਿਨ ਨੇਤਨਯਾਹੂ ਨੇ, ਉਹ ਇੱਕ ਸਖਤਗੀਰ ਤੇ ਸੱਜੇ ਪੱਖੀ ਮੰਨੇ ਜਾਂਦੇ ਨੇ ਸਿਆਸਤ ਦੇ, ਤਾਂ ਉਹ ਲਗਾਤਾਰ ਹੀ ਸਖਤਗੀਰ ਅਪਰੋਚ ਰੱਖਣ ਦੀ ਵਕਾਲਤ ਕਰਦੇ ਆਏ ਨੇ। ਤਾਂ ਇਸ ਦੇ ਨਾਲ ਉਹਨਾਂ ਨੇ ਈਰਾਨ ਨੂੰ, ਆਪਣੇ ਡੋਮੈਸਟਿਕ ਆਪੋਜੀਸ਼ਨ ਦੇ ਲੀਡਰਾਂ ਨੂੰ ਤੇ ਹਮਾਸ ਨੂੰ, ਸੀਰੀਆ ਨੂੰ ਇਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇਜ਼ਰਾਈਲ ਇਸ ਲੈਵਲ ਦਾ ਕੈਪੇਬਲ ਹੈ ਕਿ ਜਿਹਨੂੰ ਜਿੱਥੇ ਚਾਹੇ ਉਹ ਟਾਰਗੇਟ ਕਰ ਸਕਦਾ। ਈਰਾਨ ਦੇ ਧੁਰ ਅੰਦਰ ਦੇ ਵਿੱਚ ਇਸਮਾਇਲ ਹਨੀਆ ਦੀ ਜਿਹੜੀ ਅਸੈਸੀਨੇਸ਼ਨ ਹੈ, ਉਸ ਨੇ ਇਜ਼ਰਾਈਲ ਦੀ ਜਿਹੜੀ ਤਾਕਤ ਹੈ, ਉਹਦੀ ਜਿਹੜੀ ਇੰਟੈਲੀਜੈਂਸ ਦੀ ਐਕੂਰੇਸੀ ਹੈ, ਉਸ ਦਾ ਇੱਕ ਡੰਕਾ ਵਜਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਹੁਣ ਇਹ ਦੇਖਣਾ ਹੋਏਗਾ ਕਿ ਇਸ ਸਾਰੇ ਦੇ ਬਾਅਦ ਜਿਹੜਾ ਇਸਲਾਮਿਕ ਵਰਲਡ ਹੈ ਐਟ ਲਾਰਜ, ਚਾਹੇ ਸਾਊਦੀ ਅਰੇਬੀਆ ਹੈ, ਚਾਹੇ ਉਹਦੇ ਵਿੱਚ ਟਰਕੀ ਹੈ, ਇਹਨਾਂ ਸਾਰਿਆਂ ਦਾ ਕੀ ਰਿਸਪੌਂਸ ਆਉਂਦਾ। ਪਰ ਇਸ ਦੇ ਵਿੱਚ ਹਾਲ ਫਿਲਹਾਲ ਇਹ ਸਮਝ ਆ ਰਿਹਾ ਕਿ ਜੋ ਇਜ਼ਰਾਈਲ ਦੇ ਖਿਲਾਫ ਜਿੰਨੀ ਵੀ ਰੈਜ਼ਿਸਟੈਂਸ ਕੀਤੀ ਜਾ ਰਹੀ ਹੈ, ਉਹ ਸਾਰੀ ਸ਼ੀਆ ਲੌਬੀ ਦੇ ਵੱਲੋਂ ਕੀਤੀ ਜਾ ਰਹੀ ਹੈ, ਚਾਹੇ ਉਹ ਹਿਜ਼ਬੁੱਲਾ ਹੈ, ਚਾਹੇ ਉਹ ਈਰਾਨ ਹੈ, ਚਾਹੇ ਉਹ ਸੀਰੀਆ ਦੇ ਵਿੱਚ ਨੇ, ਚਾਹੇ ਹੂਥੀਜ਼ ਨੇ ਯਮਨ ਦੇ ਵਿੱਚ। ਇਹ ਸਾਰੇ ਲੋਕ ਜਿਹੜੇ ਨੇ ਸ਼ੀਆ ਮੁਸਲਮਾਨਾਂ ਦਾ ਜਿਹੜਾ ਇਨਫਲੂਐਂਸ ਦਾ ਏਰੀਆ, ਜਿਹੜੇ ਸੁੰਨੀ ਮੁਸਲਮਾਨਾਂ ਦੇ ਇਨਫਲੂਐਂਸ ਦਾ ਏਰੀਆ, ਚਾਹੇ ਉਹ ਸਾਊਦੀ ਅਰੇਬੀਆ ਚਾਹੇ ਟਰਕੀ ਹੈ, ਉਹ ਉਸ ਰੂਪ ਦੇ ਵਿੱਚ ਜਿਹੜਾ ਹੈਗਾ ਡਾਇਰੈਕਟਲੀ ਇਸ ਦੇ ਨਾਲ ਕਨਫਲਿਕਟ ਦੇ ਵਿੱਚ ਨਹੀਂ ਹਨ। ਤਾਂ ਇੱਥੇ ਇੱਕ ਬਹੁਤ ਇੰਪੋਰਟੈਂਟ ਪੱਖ ਹੈ, ਜਿਹੜਾ ਸਾਰਾ ਖਿੱਤਾ ਜਿੱਥੇ ਈਰਾਨ ਐਕਟਿਵ ਹੈ, ਜਿੱਥੇ ਵੈਸਟ ਏਸ਼ੀਆ ਦਾ ਸਾਰਾ ਖਿੱਤਾ, ਇਹ ਇੰਟਰਨੈਸ਼ਨਲ ਟ੍ਰੇਡ ਰੂਟ ਹੈ।
ਤੋ ਇਸ ਦੀ ਵਜ੍ਹਾ ਕਰਕੇ ਇਹਦੀ ਬੜੀ ਇੰਪੋਰਟੈਂਸ ਹੈ ਤੇ ਹੁਣ ਈਰਾਨ ਚਾਹੇਗਾ ਕਿ ਇੰਟਰਨੈਸ਼ਨਲ ਟ੍ਰੇਡ ਨੂੰ ਉਹ ਥੋੜ੍ਹਾ ਡਿਸਟਰਬ ਕਰੇ ਕਿ ਤਾਂ ਕਿ ਇਸ ਦੇ ਨਾਲ ਵੈਸਟਰਨ ਕੰਟਰੀਜ਼ ਦੇ ਉੱਤੇ ਪ੍ਰੈਸ਼ਰ ਬਣੇਗਾ। ਤੇ ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ ਕਿ ਇਸਮਾਇਲ ਹਨੀਆ ਦੀ ਇਸ ਅਸੈਸੀਨੇਸ਼ਨ ਤੋਂ ਬਾਅਦ ਜਿਹੜਾ ਇਜ਼ਰਾਈਲ ਹੈ ਉਸ ਨੂੰ ਕਿਸ ਕਿਸਮ ਦੇ ਸਿੱਟੇ ਭੁਗਤਣੇ ਪੈਂਦੇ ਨੇ, ਜਾਂ ਈਰਾਨ, ਹਮਾਸ ਤੇ ਸੀਰੀਆ ਜਿਹੜੇ ਨੇ ਉਹ ਕਿਸ ਕਿਸਮ ਦੀ ਜਿਹੜੀ ਰਣਨੀਤੀ ਅਪਣਾਉਂਦੇ ਨੇ। ਪਰ ਹਾਲ ਫਿਲਹਾਲ ਇਸ ਵੱਡੀ ਕਿਲਿੰਗ ਦੇ ਨਾਲ ਇਹ ਗੱਲ ਸਾਫ਼ ਹੋ ਗਈ ਹੈ ਕਿ ਜਿਹੜੀ ਇਜ਼ਰਾਈਲ ਦੇ ਗਾਜ਼ਾ ਦੇ ਵਿੱਚ ਜਿਹੜੀ ਵਾਰ ਚੱਲ ਰਹੀ ਹੈ, ਉਸ ਵਾਰ ਦਾ ਹਾਲੇ ਕੋਈ ਨੇੜੇ ਭਵਿੱਖ ਦੇ ਵਿੱਚ ਅੰਤ ਜਿਹੜਾ ਹੈਗਾ ਉਹ ਨਜ਼ਰ ਨਹੀਂ ਆ ਰਿਹਾ। ਧੰਨਵਾਦ।